ਉਹ ਵੀ ਉੱਥੇ ਪਹੁੰਚੇ ਜੋ ਹੁਣ ਬੀਜੇਪੀ ਦੇ ਵਿੱਚ ਨੇ, ਮਹਾਰਾਣੀ ਪ੍ਰਨੀਤ ਕੌਰ, ਤੇ ਇਸ ਦੌਰਾਨ ਬਹੁਤ ਇਕੱਠ ਹੋਇਆ। ਪਰ ਤੁਹਾਨੂੰ ਵੱਡੀ ਅਪਡੇਟ ਦੇਣਾ ਕਿ ਕਰਨਲ ਮਾਮਲੇ ਬਹੁਤ ਵੱਡਾ ਇੱਕ ਅਪਡੇਟ ਆ ਗਿਆ ਹੈ ਕਿ ਇਸ ਪੂਰੇ ਅੱਜ ਧਰਨੇ ਤੋਂ ਬਾਅਦ ਐਸਐਸਪੀ ਨਾਨਕ ਸਿੰਘ, ਜਿਨ੍ਹਾਂ ਦੇ ਉੱਠੇ ਸਵਾਲ, ਉਹਨਾਂ ਨੇ ਚਾਰ ਐਸਐਚਓ ਨੂੰ ਯਾਨੀ ਕਿ ਉਹਨਾਂ ਦੇ ਔਨ the spot ਪਰਚਾ ਕੀਤਾ ਗਿਆ। ਇੰਨਾ ਹੀ ਨਹੀਂ, ਉਹਨਾਂ ਨੂੰ ਸਸਪੈਂਡ ਤਾਂ ਕੀਤਾ ਗਿਆ, ਉਹਨਾਂ ਦੀਆਂ ਬਦਲੀਆਂ ਵੀ ਪਟਿਆਲਾ ਜ਼ਿਲ੍ਹਾ ਤੋਂ ਦੂਰ ਕਰ ਦਿੱਤੀਆਂ ਗਈਆਂ ਤੇ ਸਾਫ਼ ਤੌਰ ਤੇ ਕਿਹਾ ਗਿਆ ਕਿ ਅਸੀਂ ਹੁਣ ਕਰਨਲ ਸਾਹਿਬ ਨੂੰ ਸਿਕਿਉਰਿਟੀ ਵੀ ਦਾਂਗੇ ਇਹਨਾਂ ਦੇ ਪਰਿਵਾਰ ਨੂੰ, ਜਦ ਤੱਕ ਇਹ ਮੁੱਦਾ ਸ਼ਾਂਤ ਨਹੀਂ ਹੁੰਦਾ। ਸੋ ਦੋਸਤੋ, ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਲਈ ਸਾਡੇ ਪੱਤਰਕਾਰ ਨਾਲ ਜੁੜੇ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸੰਜੀਵ ਸ਼ਰਮਾ ਜੀ, ਸਵਾਗਤ ਹੈ ਤੁਹਾਡਾ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਇਨਸਾਫ, ਥੋੜਾ ਬਹੁਤਾ ਇਨਸਾਫ ਮਿਲਿਆ?
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਕਾਫੀ ਦਿਨ ਜਿਹੜੇ ਨੇ, ਇੱਕ ਹਫ਼ਤੇ ਦੇ ਨੇੜੇ ਤੇੜੇ ਇਸ ਮੈਟਰ ਨੂੰ ਹੋ ਗਿਆ ਜੀ।
ਜੀ।
ਦੇਖੋ, ਕਰਨਲ ਸਾਹਿਬ ਜਿਨ੍ਹਾਂ ਦੀ, ਜਿਹਨੂੰ ਕਹਿ ਦਿੰਦੇ ਆਪਾਂ ਇੱਕ ਦੇਸ਼ ਲਈ ਪਤਾ ਨਹੀਂ ਕਿੰਨੀ ਕੁ ਵਾਰ ਉਹਨਾਂ ਦੀ ਜਿਹੜੀ ਦੇਣ ਦੀ ਗੱਲ ਆਈ ਹੋਣੀ ਵੀ ਕਿ ਆਪਾਂ ਕਹਿ ਦਿੰਦੇ ਕਿਆ ਦੇਣਾ ਬੰਦੇ ਦਾ।
ਜੀ ਜੀ।
ਕਿੰਨੀ ਵਾਰ ਉਹਨਾਂ ਨੇ ਲੜਾਈਆਂ 'ਚ ਜਾਂ ਕਿੰਨੀ ਆਪਣੀ ਉਹ ਜਿਹੜਾ ਆਰਮੀ ਦੇ ਵਿੱਚ ਸੇਵਾ ਕੀਤੀ ਦੇਸ਼ ਦੇ ਪ੍ਰਤੀ, ਪਤਾ ਨਹੀਂ ਕਿੰਨੀ ਕੁ ਵਾਰ ਨਿਭਾਇਆ ਹੋਣਾ ਜੀ।
ਜੀ, ਸਹੀ ਗੱਲ ਹੈ।
ਜਦੋਂ ਉਹਨਾਂ ਲੋਕਾਂ ਦੇ ਨਾਲ ਮੌਕੇ ਦੀ ਸਰਕਾਰ, ਉਹਨਾਂ ਦੀ ਪੰਜਾਬ ਪੁਲਿਸ ਪੁਲਿਸ ਪ੍ਰਸ਼ਾਸਨ ਧੱਕਾ ਕਰੇ ਜੀ, ਦੇਖੋ ਫਿਰ ਇੱਕ ਬਹੁਤ ਜਿਹਨੂੰ ਕਹਿ ਦਿੰਦੇ ਵੀ ਇੱਕ ਦਿਲ ਦੁਖਦਾ, ਦਿਲ ਦੇ ਜਿਵੇਂ ਆਪਾਂ ਕਹਿੰਦੇ ਹਿਰਦਾ ਬਲੂੰਦਿਆ ਜਾਂਦਾ ਜੀ, ਬਲੂੰਦਰਿਆ ਜਾਂਦਾ ਇਹ ਜਿਹੀਆਂ ਗੱਲਾਂ ਸੁਣ ਕੇ ਜੀ।
ਜੀ, ਸਹੀ ਗੱਲ ਹੈ ਜੀ।
ਲੇਕਿਨ ਨਾਲ ਦੀ ਨਾਲ ਅਸੀਂ ਇਹ ਵੀ ਗੱਲ ਕਰਦੇ ਹਾਂ ਵੀ ਆਮ ਪਬਲਿਕ ਦਾ ਕਿਆ ਹੈ ਜੀ।
ਹਾਂ,
ਆਮ ਪਬਲਿਕ ਦੀ ਕੌਣ ਸੁਣਦਾ ਹੈ ਜੀ? ਅੱਜ ਦੇਖੋ ਕਰਨਲ ਸਾਹਿਬ ਦੇ ਨਾਲ ਇਹ ਮੈਟਰ ਹੋਇਆ ਜੀ। ਦੇਖੋ ਉੱਥੇ ਸਾਬਕਾ ਜਿੰਨੇ ਵੀ ਆਰਮੀ ਦੇ ਸਾਡੇ ਰਿਟਾਇਰ ਫੌਜੀ ਸੀਗੇ ਜਾਂ ਕੋਈ ਵੀ ਲਿੰਕਡ ਲੋਕ ਸੀਗੇ, ਉਹ ਪਹੁੰਚੇ ਹੈ ਜੀ।
ਜੀ।
ਬਿਲਕੁਲ ਪਹੁੰਚਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ, ਏਕਾ ਕਰਨਾ ਚਾਹੀਦਾ ਜੀ।
ਜੀ।
ਲੇਕਿਨ ਆਮ ਪਬਲਿਕ ਲਈ ਕੌਣ ਆਵਾਜ਼ ਚੁੱਕਦਾ ਜੀ? ਆਮ ਪਬਲਿਕ ਦੀ ਵੀ ਆਵਾਜ਼ ਜਾਣੀ ਚਾਹੀਦੀ। ਜਿਵੇਂ ਅੱਜ ਦੇਖੋ ਮਹਾਰਾਣੀ ਪ੍ਰਨੀਤ ਕੌਰ ਗਈ ਹੈ ਜੀ।
ਜੀ।
ਮਹਾਰਾਣੀ ਪ੍ਰਨੀਤ ਕੌਰ ਚਲੋ ਬੀਜੇਪੀ ਚੋਂ ਹੈ, ਸਾਨੂੰ ਅਸੀਂ ਤਾਂ ਬਹੁਤ ਵਾਰ ਕਿਹਾ ਵੀ ਸਾਨੂੰ ਪਾਰਟੀ ਤੋਂ ਕੋਈ ਲੈਣਾ ਦੇਣਾ ਨਹੀਂ, ਸਾਨੂੰ ਨਾਮ ਤੋਂ ਕੋਈ ਲੈਣਾ ਦੇਣਾ ਨਹੀਂ, ਸਾਨੂੰ ਕੰਮ ਤੋਂ ਲੈਣਾ ਦੇਣਾ ਜੀ, ਜਾਂ ਬੰਦੇ ਦੀ ਸੋਚ ਤੋਂ ਲੈਣਾ ਦੇਣਾ।
ਸਹੀ ਗੱਲ ਹੈ ਜੀ।
ਮਹਾਰਾਣੀ ਪ੍ਰਨੀਤ ਕੌਰ ਦਾ ਕਹਿਣ ਦਾ ਮਤਲਬ ਹੈ ਵੀ ਅੱਜ ਅਸੀਂ ਇਹ ਕਰਨਲ ਸਾਹਿਬ ਦੇ ਰੋਸ ਦੇ ਵਿੱਚ ਆਏ ਵੀ ਉਹਨਾਂ ਦੇ ਨਾਲ ਜੋ ਇਹ ਹਾਦਸਾ ਵਾਪਰਿਆ, ਪੰਜਾਬ ਪੁਲਿਸ ਨੂੰ ਨਹੀਂ ਕਰਨਾ ਚਾਹੀਦਾ ਸੀ, ਪੰਜਾਬ ਸਰਕਾਰ ਧੱਕਾ ਕਰ ਰਹੀ ਹੈ, ਨਹੀਂ ਕਰਨਾ ਸੀ। ਲੇਕਿਨ ਨਾਲ ਦੀ ਨਾਲ ਅਸੀਂ ਉਹਨਾਂ ਲੋਕਾਂ ਵਾਸਤੇ ਵੀ ਆਏ ਵੇ ਆਏ ਹਾਂ ਜਿਨ੍ਹਾਂ ਦੀ ਆਵਾਜ਼ ਨੂੰ ਦਬਾਇਆ ਜਾਂਦਾ ਹੈ ਜਾਂ ਜਿਨ੍ਹਾਂ ਦੀ ਕੋਈ ਸੁਣਦਾ ਨਹੀਂ।
ਸਹੀ ਗੱਲ ਹੈ।
ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਉਹਨਾਂ ਦਾ ਪ੍ਰਤੀ ਰਵੱਈਆ ਕਿਆ ਹੁੰਦਾ ਸੀ, ਉਹਨਾਂ ਨੂੰ ਸੁਧਾਰਨ ਦੀ ਗੱਲ ਕਰ ਰਹੇ ਹਾਂ, ਨਾ ਕਿ ਅਸੀਂ ਇਕੱਲੇ ਕਰਨਲ ਸਾਹਿਬ ਲਈ ਆਏ ਹਾਂ। ਬਹੁਤ ਵਧੀਆ ਗੱਲ ਹੈ, ਕਿਉਂਕਿ ਸਾਡੇ ਲਈ ਪਾਰਟੀ ਮੈਟਰ ਨਹੀਂ ਕਰਦੀ, ਸਾਡੇ ਲਈ ਚਿਹਰਾ ਮੈਟਰ ਨਹੀਂ ਕਰਦਾ, ਸਾਡੇ ਲਈ ਉਹਨਾਂ ਦੇ ਕੰਮ ਮੈਟਰ ਕਰਦੇ ਜੀ, ਚਾਹੇ ਕੋਈ ਇਨਸਾਨ ਹੋਵੇ ਜੀ।
ਸਹੀ ਗੱਲ ਹੈ ਜੀ।
ਦੇਖੋ, ਅਸੀਂ ਕਹਿੰਦੇ ਹਾਂ ਵੀ ਜਦੋਂ ਕੋਈ ਹਾਦਸਾ ਹੁੰਦਾ ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਬੋਲਦੇ ਸਾਬਕਾ ਮੈਂਬਰ ਪਾਰਲੀਮੈਂਟ, ਕਿਉਂ ਨਹੀਂ ਬੋਲਦੇ ਬੋਲਦੇ ਮੌਜੂਦਾ ਪਾਰਲੀਮੈਂਟ ਮੈਂਬਰ ਪਾਰਲੀਮੈਂਟ, ਜਾਂ ਕਿਉਂ ਨਹੀਂ ਬੋਲਦੇ ਸਾਬਕਾ ਐਮਐਲਏ ਜਾਂ ਐਮਐਲਏ ਨਹੀਂ ਬੋਲਦੇ। ਦੇਖੋ, ਬੋਲਣਾ ਚਾਹੀਦਾ ਜੀ। ਜਦੋਂ ਕਿਸੇ ਦੇ ਨਾਲ ਕੋਈ ਹਾਦਸਾ ਹੁੰਦਾ ਜਾਂ ਘਟਨਾ ਵਾਪਰਦੀ ਹੈ ਤਾਂ ਉਹਦੀ ਸਪੋਰਟ ਦੇ ਵਿੱਚ ਸਾਨੂੰ ਖੜਨਾ ਚਾਹੀਦਾ, ਕਿਉਂਕਿ ਜੋ ਮੌਕੇ ਦੀ ਸੱਤਾ ਹੁੰਦੀ ਹੈ ਜਾਂ ਮੌਕੇ ਦੀ ਸਰਕਾਰ ਹੁੰਦੀ ਹੈ, ਮੌਕੇ ਦਾ ਪੁਲਿਸ ਪ੍ਰਸ਼ਾਸਨ ਹੁੰਦਾ, ਉਹ ਕਿਤੇ ਨਾ ਕਿਤੇ ਹਾਵੀ ਹੋ ਕੇ ਆਮ ਇਨਸਾਨ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੁੰਦਾ, ਚਾਹੇ ਕੋਈ ਸਰਕਾਰ ਹੋਵੇ। ਕੋਈ ਜ਼ਰੂਰੀ ਨਹੀਂ ਵੀ ਆਮ ਆਦਮੀ ਪਾਰਟੀ ਸਪੈਸ਼ਲ ਅਲੱਗ ਕਰ ਰਹੀ ਹੈ ਜੀ।
ਕਿਉਂਕਿ ਸ਼ਰਮਾ ਜੀ, ਇੱਕ ਬਹੁਤ ਵੱਡੀ ਖਬਰ ਇਹ ਸਾਹਮਣੇ ਆਈ ਕਿ ਜਦੋਂ ਨਾਨਕ ਸਿੰਘ ਦੀ ਬਾਈਟ ਆ ਗਈ, ਉਸ ਤੋਂ ਬਾਅਦ ਪਤਾ ਲੱਗਿਆ ਵੀ ਇੰਨੇ ਬੰਦੇ ਸਸਪੈਂਡ ਹੋ ਗਏ, ਤਾਂ ਕਰਨਲ ਸਾਹਿਬ ਦੀ ਵਾਈਫ ਨੇ ਸਪੈਸ਼ਲ ਬੈਠ ਕੇ ਮੀਡੀਆ ਦਾ ਧੰਨਵਾਦ ਕੀਤਾ ਜਿਹੜੇ ਉੱਥੇ ਬੰਦੇ ਮੌਜੂਦ ਸੀ। ਔਰ ਤੁਸੀਂ ਅਸੀਂ ਮੈਂ ਉਹ ਸ਼ਬਦ ਬੋਲ ਨਹੀਂ ਸਕਦਾ, ਉਹ ਖਬਰ ਚੱਲੇਗੀ, ਸਾਨੂੰ ਬੀਪ ਲਾਣੀ ਪਏਗੀ। ਉਹ ਖੁਸ਼ੀ ਵਿੱਚ ਨਾ ਇੱਕ ਉੱਥੇ ਗਾਲ ਵੀ ਕੱਢ ਗਏ, ਹਾਲਾਂਕਿ ਜਿਹੜੇ ਨਾਲ ਬੰਦੇ ਸੀਗੇ ਉਹਨਾਂ ਨੇ ਕਿਹਾ ਵੀ ਭੈਣ ਜੀ ਆਪਾਂ ਗਲਤ ਨਹੀਂ ਬੋਲਣਾ। ਉਹ ਇੰਨਾ ਖੁਸ਼ੀ ਸੀਗੇ, ਉਹਨਾਂ ਨੇ ਹਿੱਪੀ ਹੁਰਰੇ ਕਰਦੇ, ਉਹਨਾਂ ਤੋਂ ਗਲਤ ਬੋਲਿਆ ਗਿਆ, ਉਹਨਾਂ ਨੂੰ ਇਹ ਸੀ ਵੀ ਮੈਨੂੰ ਇਨਸਾਫ ਮਿਲਿਆ। ਔਰ ਉਹਨਾਂ ਨੇ ਬਿਲਕੁਲ ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਉਹਨਾਂ ਨੇ ਵੀ ਕਹੀ ਹੈ, ਕਹਿੰਦੇ ਮੈਂ ਕੋਈ ਰਾਜਨੀਤਿਕ ਆਗੂ ਨਹੀਂ, ਕਹਿੰਦੇ ਮੈਂ ਆਪਣੇ ਘਰ ਲਈ ਖੜੀ ਸੀ, ਅੱਗੇ ਵੀ ਲੜਾਈ ਲੜਾਂਗੀ। ਕਹਿੰਦੇ ਮੇਰੇ ਨਾਲ ਜਿਹੜੇ ਬੰਦੇ ਖੜੇ ਨੇ, ਜੇ ਕਿਸੇ ਨੂੰ ਕੋਈ ਪੰਜਾਬ ਪੁਲਿਸ ਦਾ ਬੰਦਾ ਤੰਗ ਕਰਦਾ ਹੈ ਤਾਂ ਕਹਿੰਦੇ ਮੈਨੂੰ ਫੋਨ ਕਰੋ, ਅਸੀਂ ਕਹਿੰਦੇ ਮੈਂ ਕਹਿੰਦੇ ਮੈਂ ਲੜਾਈ, ਮੇਰਾ ਪਰਿਵਾਰ ਲੜਾਈ ਲੜੇਗਾ ਉਹਦੇ ਨਾਲ।
ਹਾਂ, ਬਿਲਕੁਲ ਹੋਣਾ ਚਾਹੀਦਾ ਜੀ। ਦੇਖੋ, ਇਸ ਤਾਂ ਹੀ ਤਾਂ ਕਹਿੰਦੇ ਵੀ ਜਦੋਂ ਇਹ ਨਹੀਂ ਹੋਣਾ ਚਾਹੀਦਾ ਵੀ ਜਦੋਂ ਸਾਡੀ ਆ ਸਾਡੇ ਘਰ ਨੂੰ ਅੱਗ ਲੱਗੇ ਤਾਂ ਅੱਗ ਲੱਗੀ ਹੈ ਜੀ, ਨਹੀਂ, ਬਿਲਕੁਲ ਜਦੋਂ ਜਦ ਜਦੋਂ ਜਿਹੋ ਜਿਹਾ ਸਾਡੇ ਨਾਲ ਹੋ ਰਿਹਾ ਉਹ ਦੂਜੇ ਨਾਲ ਹੋ ਰਿਹਾ, ਜਿਹੋ ਜਿਹਾ ਦੂਜੇ ਨਾਲ ਹੋ ਰਿਹਾ ਜਾਂ ਸਾਡੇ ਨਾਲ ਹੋ ਰਿਹਾ।
ਜੀ
ਬਲਕਿ ਸਾਨੂੰ ਇਹ ਸੋਚਣਾ ਚਾਹੀਦਾ ਵੀ ਅੱਜ ਜੇ ਅਗਰ ਕਿਸੇ ਨਾਲ ਮਾੜਾ ਹੋ ਰਿਹਾ, ਮੰਨ ਲਓ ਕੱਲ੍ਹ ਨੂੰ ਉਹ ਚੀਜ਼ ਮੇਰੇ ਤੇ ਹੋਵੇ ਜਾਂ ਕਰੰਟਲੀ ਮੇਰੇ ਤੇ ਹੁੰਦੀ, ਮੈਂ ਕਿਆ ਉਸ ਸਿਚੁਏਸ਼ਨ ਚੋਂ ਨਿਕਲਦਾ ਜੀ।
ਜੀ।
ਇਸ ਕਰਕੇ ਦੇਖੋ ਸਾਨੂੰ ਇਕੱਠੇ ਹੋਣਾ ਚਾਹੀਦਾ। ਬਹੁਤ ਵਧੀਆ ਗੱਲ ਹੈ, ਸ਼ਲਾਘਾਯੋਗ ਕਦਮ ਹੈ ਉਹਨਾਂ ਲੋਕਾਂ ਦਾ ਜਿਹੜੇ ਲੋਕਾਂ ਨੇ ਇਸ ਮੈਟਰ ਦੇ ਵਿੱਚ ਸਾਥ ਦਿੱਤਾ, ਚਾਹੇ ਸੋਸ਼ਲ ਮੀਡੀਆ ਤੇ ਜਾ ਕੇ ਦਿੱਤਾ, ਚਾਹੇ ਮੀਡੀਆ ਤੇ ਜਾ ਕੇ ਦਿੱਤਾ, ਚਾਹੇ ਉੱਥੇ ਜਾ ਕੇ ਪਹੁੰਚ ਕੇ ਦਿੱਤਾ ਪਟਿਆਲੇ ਦੇ ਵਿੱਚ ਜਿੱਥੇ ਵੀ ਧਰਨਾ ਸੀਗਾ। ਦੇਖੋ, ਮੀਡੀਆ ਦੀ ਗੱਲ ਕਰਦੇ ਆ, ਮੀਡੀਆ ਇੱਕ ਬਹੁਤ ਵੱਡਾ ਜਿਹਨੂੰ ਕਹਿੰਦੇ ਨੇ ਇੱਕ ਥੰਮ ਹੈ ਜੀ, ਦੇਸ਼ ਦਾ ਪਿੱਲਰ ਹੈ ਜੀ।
ਹਾਂਜੀ
ਅਗਰ ਉਹ ਸਹੀ ਤਰੀਕੇ ਨਾਲ ਕੰਮ ਕਰੇ ਤਾਂ ਦੇਸ਼ ਦੇ ਵਿੱਚ ਜਿਹੜਾ ਆਮ ਵਰਗ ਆ ਕਦੇ ਉਹ ਦੁਖੀ ਨਹੀਂ ਰਹਿ ਸਕਦਾ, ਉਹਦੀ ਆਵਾਜ਼ ਦੱਬੀ ਨਹੀਂ ਜਾ ਸਕਦੀ। ਲੇਕਿਨ ਦੁੱਖ ਇਹ ਲੱਗਦਾ ਵੀ ਜਿਹੜੇ ਲੋਕਾਂ ਦੀ ਆਵਾਜ਼ ਦੇ ਪ੍ਰਤੀ ਚੈਨਲ ਚੱਲਦੇ ਆ, ਮੀਡੀਆ ਚੱਲਦਾ ਹੈ, ਉਹ ਬਹੁਤ ਘੱਟ ਪਰਸੈਂਟੇਜ ਹੈ। ਕਿਉਂ? ਕਿਉਂਕਿ ਜਿਹੜੇ ਸਮੇਂ ਦੀ ਸਰਕਾਰ, ਸਮੇਂ ਦੀ ਸੱਤਾ ਹੁੰਦੀ ਆ, ਉਹ ਹਮੇਸ਼ਾ ਹੀ ਜ਼ਿਆਦਾ ਮੀਡੀਆ ਤਰ ਉਹਨਾਂ ਦੀ ਬੋਲੀ ਬੋਲਦਾ, ਚਾਹੇ ਉਹ ਠੀਕ ਕਰਨ ਚਾਹੇ ਗਲਤ ਕਰਨ। ਹਾਲਾਂਕਿ ਮੀਡੀਆ ਦਾ ਫਰਜ਼ ਹੁੰਦਾ ਸਹੀ ਨੂੰ ਸਹੀ ਕਹਿਣਾ, ਗਲਤ ਨੂੰ ਗਲਤ ਕਹਿਣਾ। ਹੈਗੇ ਆ ਚੈਨਲ ਬਹੁਤ ਹੈਗੇ ਆ, ਬਹੁਤ ਲੋਕਾਂ ਦੇ ਪੇਜ ਜਿਹੜੇ ਸੱਚਾਈ ਬੋਲਦੇ ਆ, ਲੇਕਿਨ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਸ਼ਰਮਾ ਜੀ, ਔਰ ਮੈਂ ਤੁਹਾਨੂੰ ਦੱਸ ਦੇਣਾ ਕਿ ਮਹਾਰਾਣੀ ਪ੍ਰਨੀਤ ਕੌਰ ਨਾਲ ਅੱਜ ਸਾਬਕਾ ਸੰਸਦ ਮੈਂਬਰ ਧਰਮਵੀਰ ਗਾਂਧੀ ਉਹਨਾਂ ਦੇ ਨਾਲ ਮੌਜੂਦ ਸੀ। ਉਹਨਾਂ ਨੇ ਕਿਹਾ ਵੀ ਸਾਡੀ ਲੜਾਈ ਅਜੇ ਖਤਮ ਨਹੀਂ ਹੋਈ। ਉਹ ਉਹਨਾਂ ਨੇ ਕੱਲ ਯਾਨੀ ਕਿ ਸੰਸਦ ਦੇ ਵਿੱਚ, ਹਿੰਦੁਸਤਾਨ ਦੀ ਸੰਸਦ ਦੇ ਵਿੱਚ ਇੱਕ ਕਰਨਲ ਦਾ ਮੁੱਦਾ ਉੱਠਿਆ, ਬਹੁਤ ਯਾਨੀ ਕਿ ਪੂਰੇ ਭਾਰਤ ਨੂੰ ਇਹਦੀ ਗੂੰਜ ਸੁਣੀ ਹੈ। ਮੈਂ ਇਹ ਨਹੀਂ ਕਹਿੰਦਾ ਗੂੰਜ ਗੂੰਜ ਸੁਣਾਣੀ ਨਹੀਂ ਸੀ ਕਿ ਸਾਡੀ ਪੰਜਾਬ ਪੁਲਿਸ ਦੇ ਕਰਕੇ ਪੰਜਾਬ ਦਾ ਨਾਮ ਫੇਰ ਇੱਕ ਵਾਰ ਡੁੱਬਿਆ।
ਹਾਂ, ਦੇਖੋ ਸੋਢੀ ਸਾਹਿਬ, ਜਿਹੜਾ ਪੰਜਾਬ ਪੁਲਿਸ ਦਾ ਨਾਮ ਆ ਹੁਣ ਤਕਰੀਬਨ ਅਸੀਂ ਰੋਜ਼ ਦੀ ਰੋਜ਼ ਦੇਖਦੇ ਜਾਓਗੇ, ਜੋ ਨਿੱਤ ਦਾ ਨਵਾਂ ਸੂਰਜ ਚੜ੍ਹਦਾ ਉਹ ਪੰਜਾਬ ਪੁਲਿਸ ਦੀ ਨੈਗੇਟਿਵਿਟੀ ਲੈ ਕੇ ਚੜ੍ਹਦਾ ਜੀ, ਚਾਹੇ ਕਿਸੇ ਰੂਪ 'ਚ ਲੈ ਕੇ ਚੜ੍ਹੇ, ਚਾਹੇ ਕਿਸੇ ਰੂਪ 'ਚ ਲੈ ਕੇ ਚੜ੍ਹੇ।
ਜੀ।
ਦੇਖੋ, ਇੱਕ ਡਰ ਲੱਗਦਾ ਸੋਢੀ ਸਾਹਿਬ, ਮੈਂ ਬਹੁਤ ਵਾਰ ਗੱਲ ਕਰਦਾ ਹੁੰਦਾ, ਇੱਕ ਸਾਨੂੰ ਬਾਹਰ ਨਿਕਲਦੇ ਡਰ ਲੱਗਦਾ ਵੀ ਸਾਡਾ ਕਿਸੇ ਨਾਲ ਝਗੜਾ ਨਾ ਹੋ ਜਾਵੇ, ਝਗੜਾ ਹੋ ਕੇ ਸਾਨੂੰ ਥਾਣੇ ਨਾ ਜਾਣਾ ਪੈ ਜਾਵੇ, ਸਾਨੂੰ ਪੁਲਿਸ ਦਾ ਸਾਹਮਣਾ ਨਾ ਕਰਨਾ ਪੈ ਜਾਵੇ। ਕਿਉਂ ਸਾਡੇ ਮਨ ਦੇ ਵਿੱਚ ਡਰ ਦਾ ਮਾਹੌਲ ਬੈਠ ਬੈਠ ਗਿਆ? ਕਿਉਂਕਿ ਸਰਕਾਰਾਂ ਸਹੀ ਤਰੀਕੇ ਨਾਲ ਕੰਮ ਨਹੀਂ ਕਰਦੀਆਂ, ਪੁਲਿਸ ਪ੍ਰਸ਼ਾਸਨ ਸਹੀ ਤਰੀਕੇ ਨਾਲ ਕੰਮ ਨਹੀਂ ਕਰਦਾ। ਜਿਹੜੇ ਕੰਮ ਨਹੀਂ ਕਰਨੇ ਹੁੰਦੇ ਉਹ ਅੱਗੇ ਹੋ ਕੇ ਕਰਦੇ ਆ, ਜਿਹੜੇ ਕਰਨੇ ਹੁੰਦੇ ਉਹਨਾਂ ਲਈ ਇਹ ਲੋਕ ਦਿਖਦੇ ਨਹੀਂ ਜੀ।
ਕਿਉਂਕਿ ਸ਼ਰਮਾ ਜੀ, ਇਹ ਮਸਲਾ ਹਜੇ ਰੁਕਿਆ ਨਹੀਂ ਹੈ। ਉਹ ਕੱਲ ਯਾਨੀ ਕਿ ਕਰਨਲ ਸਾਹਿਬ ਦੇ ਜਿਹੜੇ ਪਰਿਵਾਰਕ ਮੈਂਬਰ ਨੇ ਕੱਲ ਜਾਂ ਪਰਸੋਂ ਉਹ ਰਾਸ਼ਟਰਪਤੀ ਨੂੰ ਮਿਲਣ ਜਾ ਰਹੇ ਨੇ, ਰਾਸ਼ਟਰਪਤੀ ਵੱਲੋਂ ਸੱਦਾ ਆ ਗਿਆ ਉਹਨੂੰ ਮਿਲਣ ਦਾ। ਦੇਖੋ
ਹਾਂ, ਦੇਖੋ, ਇੱਕ ਸਸਪੈਂਡ ਕਰਨਾ ਜਾਂ ਇੱਕ ਟੈਂਪਰੇਰੀ ਕਾਰਵਾਈ ਕਰ ਦੇਣੀ, ਉਹ ਕੋਈ ਹੱਲ ਨਹੀਂ ਜੀ ਹੁੰਦਾ।
ਜੀ ਜੀ
ਅਗਲੇ ਤੇ ਕੋਲ ਆਪਸ਼ਨ ਹੁੰਦਾ, ਅਗਲਾ ਮਹੀਨਾ ਦੋ ਮਹੀਨੇ ਇੱਧਰ ਉੱਧਰ ਡਿਊਟੀ ਕਰਕੇ ਜਾਂ ਘਰ ਬੈਠ ਕੇ ਹਾਫ ਸੈਲਰੀ ਲੈ ਕੇ ਅਗਲਾ ਫਿਰ ਬਹਾਲ ਹੋ ਜਾਂਦਾ ਜੀ। ਦੇਖੋ, ਅਜਿਹੇ ਲੋਕਾਂ ਨੂੰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਕੋਈ ਵੀ ਕਾਨੂੰਨ ਦੀ ਉਲੰਘਣਾ ਕਰਦਾ ਜਾਂ ਕਿਸੇ ਨਾਲ ਧੱਕਾ ਕਰਦਾ, ਆਮ ਪਬਲਿਕ ਨਾਲ ਧੱਕਾ ਕਰਦਾ, ਉਹਨਾਂ ਨੂੰ ਸਜ਼ਾ ਹੀ ਜੀ ਮਿਲਣੀ ਚਾਹੀਦੀ ਹੈ, ਤਾਂ ਜੋ ਅੱਗੇ ਨੂੰ ਉਹ ਇਹੋ ਜਿਹੀ ਭੁੱਲ ਨਾ ਕਰ ਸਕੇ। ਸਜ਼ਾ ਮਿਲਦੀ ਨਹੀਂ, ਉਹੀ ਫਿਰ ਲੋਕ ਬਹਾਲ ਹੋ ਜਾਂਦੇ ਆ, ਬਾਅਦ ਦੇ ਵਿੱਚ ਫਿਰ ਉਦਾਂ ਹੀ ਹੋਣ ਲੱਗ ਜਾਂਦਾ ਜੀ।
ਡਾਕਟਰ ਸਾਹਿਬ, ਕਰਨਲ ਸਾਹਿਬ ਦੀ ਪਤਨੀ ਦਾ ਇਹ ਕਹਿਣਾ ਹੈ ਵੀ ਉਹਨਾਂ ਨੂੰ ਜਿਵੇਂ ਤੁਸੀਂ ਕਿਹਾ ਸਸਪੈਂਡ ਕਰਨਾ ਕੋਈ ਉਹ ਹੱਲ ਨਹੀਂ ਹੈ, ਉਹਨਾਂ ਨੇ ਵੀ ਇਹੀ ਗੱਲ ਆਖੀ ਹੈ ਵੀ ਐਸਐਸਪੀ ਤੇ ਹੁਣ ਨਾਨਕ ਸਿੰਘ ਤੇ ਖੁਦ ਗਾਜ ਗਿਰ ਰਹੀ ਸੀ, ਤਾਂ ਕਰਕੇ ਉਹਨੇ ਐਕਸ਼ਨ ਦਿੱਤਾ। ਤਿੰਨ ਚਾਰ ਦਿਨ ਪਹਿਲਾਂ, ਹਫ਼ਤਾ ਦਸ ਦਿਨ ਪਹਿਲਾਂ ਨਾਨਕ ਸਿੰਘ ਸੁੱਤੇ ਪਏ ਸੀ, ਜਦੋਂ ਉਹਨਾਂ ਨੇ ਵੀਡੀਓ ਸਾਰੀਆਂ ਦਿਖਾਈਆਂ ਮੀਡੀਆ ਨੂੰ, ਜਦੋਂ ਵੀਡੀਓ ਕਾਲ ਕਰਕੇ ਜਿਹੜੇ ਮੁਲਜ਼ਮ ਆਰੋਪੀ ਸੀ ਉਹ ਮਾਫੀਆ ਮੰਗ ਰਹੇ ਸੀ, ਐਸ ਐਚ ਚਾਰ ਐਸਐਚਓ।
ਦੇਖੋ ਜੀ, ਜਿਹੜਾ ਜਿਹੜਾ ਵੀ ਇਸ ਮੈਟਰ ਦੇ ਵਿੱਚ ਇਨਵੋਲਵ ਹੈ, ਉਹਨੂੰ ਪ੍ਰੋਪਰ ਸਜ਼ਾ ਮਿਲਣੀ ਚਾਹੀਦੀ ਹੈ ਜੀ।
ਜੀ
ਚਾਹੇ ਛੋਟੇ ਰੈਂਕ ਤੇ ਹੋਵੇ, ਚਾਹੇ ਵੱਡੇ ਰੈਂਕ ਦਾ ਆਫੀਸਰ ਹੋਵੇ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਵੱਡੇ ਅਫਸਰ ਹੈ ਜਿਹੜੇ ਨਿਕਲ ਜਾਂਦੇ ਆ, ਛੋਟੇ ਜੂਨੀਅਰ ਫਸ ਜਾਂਦੇ ਆ, ਕਿਤੇ ਨਾ ਕਿਤੇ ਇਦਾਂ ਵੀ ਹੋ ਜਾਂਦਾ। ਜੋ ਸਹੀ ਦੋਸ਼ੀ ਹੈ, ਜਿਹਨੇ ਨੇ ਦੋਸ਼ ਕੀਤਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਨਾ ਕਿ ਕੋਈ ਬੇਦੋਸ਼ਾ ਅੱਗੇ ਲਿਆ ਕੇ ਖੜਾ ਕਰਕੇ ਉਹਨੂੰ ਸਜ਼ਾ ਦਵਾ ਦਿੱਤੀ ਜਾਵੇ ਜੀ।
ਕਿਉਂਕਿ ਦੇਖੋ, ਐਸਐਸਪੀ ਨਾਨਕ ਸਿੰਘ ਕੋ ਪਹਿਲਾਂ ਵੀ ਇਹ ਕੰਪਲੇਂਟ ਗਈ ਸੀ, ਪਰ ਉਹ ਪਹਿਲਾਂ ਇਹਨਾਂ ਦੇ ਹੱਕ 'ਚ ਬੋਲ ਰਹੇ ਸੀ। ਜਦੋਂ ਮੈਂ ਦੱਸਦਾ ਕਿ ਆਪਣੇ ਚੈਨਲ ਤੇ ਵੀ ਕੁਝ ਸਮੇਂ ਉਹ ਖਬਰ ਨਸ਼ਰ ਹੋ ਜਾਏਗੀ ਕਿ ਇਹਨਾਂ ਦੀ ਪਤਨੀ ਨੇ ਵੀਡੀਓ ਕਾਲ ਕੀਤੀ ਗਈ ਸੀ ਇੰਸਪੈਕਟਰਾਂ ਵੱਲੋਂ, ਜਿਹੜੇ ਚਾਰ ਨਾਮ ਮੈਂ ਲੈ ਸਕਦਾ ਹੁਣ ਵੀ, ਬੋਪਾ ਰਾਏ, ਹਰਿੰਦਰ ਢਿੱਲੋਂ, ਸ਼ਮਿੰਦਰ ਸਿੰਘ, ਇਹਨਾਂ ਦੇ ਵੱਲੋਂ ਵੀਡੀਓ ਕਾਲ ਕਰਕੇ ਮਾਫੀ ਮੰਗੀ ਗਈ ਵੀ ਭੈਣ ਜੀ ਤੁਸੀਂ ਵੱਡੇ ਹੋ, ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਪਤਾ ਨਹੀਂ ਸੀ ਕਰਨਲ ਸਾਹਿਬ ਨੇ, ਨਹੀਂ ਅਸੀਂ ਮਾਰਕੁੱਟ ਨਾ ਕਰਦੇ। ਤਾਂ ਉਹਨਾਂ ਨੂੰ ਪਤਾ ਸੀ ਐਸਐਸਪੀ ਸਾਹਿਬ ਨੂੰ ਵੀ ਹੁਣ ਸਾਰਾ ਕੁਝ ਮੀਡੀਆ ਸਾਹਮਣੇ ਆ ਚੁੱਕਿਆ, ਹੁਣ ਗਾਜ ਮੈਨੂੰ ਮੇਰੇ ਤੇ ਵੀ ਗਿਰ ਸਕਦੀ ਹੈ, ਤਾਂ ਕਰਕੇ ਉਹਨਾਂ ਨੇ ਅੱਜ ਇਹ ਤੁਰੰਤ ਐਕਸ਼ਨ ਲਿੱਤਾ ਇੱਕ ਘੰਟੇ ਵਿੱਚ।
ਨਹੀਂ, ਜੇ ਉਹਨਾਂ ਨੂੰ ਪਤਾ ਹੁੰਦਾ ਵੀ ਕਰਨਲ ਸਾਹਿਬ ਨਹੀਂ ਤੇ ਕੋਈ ਹੋਰ ਆਮ ਇਨਸਾਨ ਹੁੰਦਾ ਤਾਂ ਉਹਨੂੰ ਏਦਾਂ ਹੀ ਮਾਰਦੇ ਜੀ।
ਉਹੀ ਤਾਂ ਗੱਲ ਹੈ ਨਾ, ਉਹੀ ਗੱਲ ਉਹੀ ਗੱਲ ਪਤਨੀ ਸਾਹਿਬ ਨੇ ਪੁੱਛੀ ਉਹ ਰਿਕਾਰਡਿੰਗ 'ਚ, ਉਹ ਤੁਸੀਂ ਦੇਖਿਓ।
ਹਾਂ, ਬਿਲਕੁਲ ਬਿਲਕੁਲ। ਦੇਖੋ, ਇਹ ਨਹੀਂ ਹੋਣਾ ਚਾਹੀਦਾ। ਜਿਹੜੇ ਲੋਕ ਇਦਾਂ ਦੀ ਹਰਕਤ ਕਰਦੇ ਆ, ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਸੋਢੀ ਸਾਹਿਬ, ਦੇਖੋ, ਕ੍ਰਾਈਮ ਬੰਦ ਹੋ ਸਕਦਾ ਹੈ ਜਾਂ ਇਹ ਕੰਮ ਬੰਦ ਹੋ ਸਕਦੇ ਆ, ਲੇਕਿਨ ਜਦ ਤੱਕ ਸਜ਼ਾ ਨਹੀਂ ਜੀ ਮਿਲਦੀ, ਜਦ ਤੱਕ ਇਹ ਕੰਮ ਨਹੀਂ ਜੀ ਬੰਦ ਹੋਣੇ। ਪ੍ਰੋਪਰ ਸਜ਼ਾ ਮਿਲੂਗੀ, ਫਿਰ ਜਾ ਕੇ ਲੋਕਾਂ ਨੂੰ ਕਿਤੇ ਨਾ ਕਿਤੇ ਅਕਲ ਟਿਕਾਣੇ ਆਉਂਦੀ ਹੈ। ਨਹੀਂ ਇਹ ਲੋਕ ਗਲਤੀਆਂ ਪਰ ਗਲਤੀਆਂ ਕਰਕੇ ਉਹਨਾਂ ਕੋਲ ਆਪਸ਼ਨ ਹੁੰਦਾ, ਉਹ ਬਚ ਨਿਕਲਦੇ ਆ ਜੀ।
ਜੇਕਰ ਤੁਹਾਨੂੰ ਲੱਗਦਾ ਹੈ ਵੀ ਪੰਜਾਬ ਪੁਲਿਸ ਸਹੀ ਤਰੀਕੇ ਨਾਲ ਕਾਰਵਾਈ ਕਰੇ, ਜਿਵੇਂ ਇਸ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਈ ਹੈ, ਠੀਕ ਹੈ, ਦੇਰ ਆਏ ਦਰੁਸਤ ਆਏ, ਜੇ ਕਾਰਵਾਈ ਜਲਦੀ ਹੋਵੇ ਹੋਰ ਆਮ ਇਹ ਨਹੀਂ, ਇਹ ਤਾਂ ਚਲੋ ਕਰਨਲ ਸੀ, ਇਹਨਾਂ ਪਿੱਛੇ ਫੌਜ ਦੇ ਸਾਰੇ ਬੰਦੇ ਸਟੈਂਡ ਲੈ ਗਏ, ਮੰਤਰੀ ਸੰਤਰੀ ਸਾਰੇ ਆਏ, ਇੱਕ ਆਮ ਬੰਦੇ ਦਾ ਵਿਸ਼ਵਾਸ ਪੰਜਾਬ ਤੋਂ ਟੁੱਟ ਚੁੱਕਿਆ, ਦੁਬਾਰਾ ਬਣੇਗਾ?
ਨਹੀਂ ਬਣ ਸਕਦਾ ਜੀ, ਮੇਰਾ ਖੁਦ ਦਾ ਨਹੀਂ ਬਣ ਸਕਦਾ ਜੀ, ਕਿਉਂਕਿ ਡਰ ਲੱਗਦਾ ਜੀ ਸਾਨੂੰ। ਮੈਂ ਜਿਹੜੀ ਮੈਂ ਗੱਲ ਦੱਸੀ ਹੈ ਜੀ ਪਹਿਲਾਂ।
ਮੈਨੂੰ ਯਾਦ ਹੈ, ਮੈਨੂੰ ਯਾਦ ਤੁਹਾਡੇ ਕੇਸ ਦੇ ਖਰੜ ਦੇ ਐਸਆਈ ਨੇ ਮੈਨੂੰ ਬੜਾ ਵਧੀਆ ਕਮੈਂਟ ਮਾਰਿਆ ਸੀ, ਮੈਂ ਨਾਮ ਭੁੱਲ ਗਿਆ, ਮੈਂ ਆਪਣਾ ਸਟੇਟਸ ਬਦਲਿਆ ਸੀ, ਤੁਹਾਡੇ ਕੋਈ ਕਾਰਵਾਈ ਨਹੀਂ ਹੋਈ ਤੁਹਾਡੇ ਕੇਸ।
ਹਾਂ ਬਿਲਕੁਲ, ਮੇਰੇ ਕੇਸ 'ਚ ਵੀ ਕਾਰਵਾਈ ਨਹੀਂ ਜੀ ਹੋਈ ਯਾਰ। ਖੁਦ ਮੈਨੂੰ ਵੀ ਡਰ ਲੱਗਦਾ ਜੀ, ਮੈਂ ਬਾਹਰ ਜਾਂਦਾ ਕਿਸੇ ਨਾਲ ਮੇਰਾ ਕੋਈ ਬੋਲਚਾਲ ਨਾ ਹੋ ਜਾਵੇ ਯਾਰ, ਮੈਂ ਅੱਗੇ ਥਾਣੇ 'ਚ ਜਾਊਂਗਾ ਮੇਰੀ ਕੋਈ ਪੁੱਛੂਗਾ ਨਹੀਂ, ਇੱਕ ਲੰਬਾ ਮੈਟਰ ਚੱਲ ਪੈਂਦਾ ਜੀ। ਹਾਲਾਂਕਿ ਜਿਹੜੀ ਪੁਲਿਸ ਹੁੰਦੀ ਹੈ ਸਾਡੀ ਸੁਰੱਖਿਆ ਵਾਸਤੇ ਹੁੰਦੀ ਹੈ ਜੀ, ਸਾਡੇ ਟੈਕਸਾਂ 'ਚੋਂ ਕੱਟ ਕੇ ਇਹਨਾਂ ਲੋਕਾਂ ਨੂੰ ਸੈਲਰੀ ਮਿਲਦੀ ਹੈ ਜੀ, ਸਾਡੀ ਇੱਕ ਇੱਕ ਵੋਟ ਤੋਂ ਹੀ ਲੋਕ ਮੰਤਰੀ ਬਣਦੇ ਆ, ਅੱਗੇ ਸਰਕਾਰਾਂ ਬਣਦੀਆਂ, ਪੁਲਿਸ ਪ੍ਰਸ਼ਾਸਨ ਆਉਂਦਾ, ਜੇਲ੍ਹ ਪ੍ਰਸ਼ਾਸਨ ਆਉਂਦਾ, ਲੇਕਿਨ ਇਹੀ ਲੋਕ ਕਿਤੇ ਨਾ ਕਿਤੇ ਸਾਡੇ ਨਾਲ ਧੱਕਾ ਕਰਦੇ ਆ ਜੀ। ਕਿਉਂ ਹੁੰਦਾ ਜੀ ਏਦਾਂ? ਇਹ ਲੋਕਤੰਤਰ ਨਹੀਂ ਡੰਡਾ ਤੰਤਰ ਹੈ।
ਸ਼ਰਮਾ ਜੀ, ਸ਼ਰਮਾ ਜੀ ਮਾਫੀ ਚਾਹੁੰਦਾ, ਆਖਰੀ ਸਵਾਲ, ਆਖਰੀ ਸਵਾਲ, ਜੋ ਅੱਜ ਹੋਇਆ, ਚਾਰ ਐਸਐਚਓ ਸਸਪੈਂਡ ਹੋਏ, ਪਟਿਆਲਾ ਜ਼ਿਲ੍ਹਾ ਤੋਂ ਬਾਹਰ ਭੇਜ ਦਿੱਤੇ ਗਏ, ਕੀ ਇਸ ਦੇ ਨਾਲ ਹੋਰ ਜਿਹੜੇ ਪੁਲਿਸ ਵਾਲੇ ਅਜਿਹੇ ਨੇ ਉਹ ਉਹਨਾਂ ਨੂੰ ਕੁਝ ਸਿੱਖਣ ਨੂੰ ਮਿਲੇਗਾ?
ਸਿੱਖਣ ਨੂੰ ਸੋਢੀ ਸਾਹਿਬ ਜਦ ਮਿਲੇਗਾ ਜਦ ਪ੍ਰੋਪਰ ਸਜ਼ਾ ਮਿਲੂਗੀ ਜੀ।
ਜੀ
ਸਸਪੈਂਡ ਹੋਣ ਤੋਂ ਬਾਅਦ ਡੇਢ ਦੋ ਮਹੀਨੇ ਬਾਅਦ ਇਹ ਲੋਕ ਨੌਕਰੀਆਂ ਤੇ ਜਾਣ ਲੱਗ ਗਏ, ਫਿਰ ਕੋਈ ਸਜ਼ਾ ਨਹੀਂ ਜੀ।
ਜੀ
ਪ੍ਰੋਪਰ ਸਜ਼ਾ ਹੋਣੀ ਚਾਹੀਦੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਬੇਸ਼ੱਕ ਪ੍ਰਕਿਰਿਆ ਜਿਹੜੀ ਜਾਂਚ ਹੈ ਜਿਹੜੀ ਦੋ ਚਾਰ ਦਸ ਦਿਨ ਲੇਟ ਹੋ ਜਾਵੇ, ਲੇਕਿਨ ਪ੍ਰੋਪਰ ਬੰਦੇ ਨੂੰ, ਜਿਹੜੇ ਬੰਦੇ ਨੇ ਦੋਸ਼ ਕੀਤਾ ਉਹਨੂੰ ਪ੍ਰੋਪਰ ਸਜ਼ਾ ਦਿਵਾਉਣ ਦੀ ਜ਼ਰੂਰਤ ਹੈ ਜੀ।
ਚਲੋ ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰਾ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਸੰਜੀਵ ਸ਼ਰਮਾ ਹੀ ਜੁੜੇ ਸੀ ਤੇ ਥੋੜਾ ਮੇਰੇ ਤੋਂ ਬੋਲਣ ਦੇ ਵਿੱਚ ਅੜਚਨ ਆ ਰਹੀ ਹੈ, ਇਸ ਕਰਕੇ ਮੈਨੂੰ ਜਲਦੀ ਲੌਗ ਔਨ ਕਰਨਾ ਪਿਆ। ਤੇ ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੀ ਅਪਡੇਟ ਆਈ ਹੈ ਪਟਿਆਲਾ ਤੋਂ, ਜਿਹੜਾ ਕਰਨਲ ਕੇਸ ਚੱਲ ਰਿਹਾ ਸੀ ਵਰਸਸ ਪੰਜਾਬ ਪੁਲਿਸ, ਜਿਸ ਦੇ ਵਿੱਚ ਅੱਜ ਕਰਨਲ ਦੀ ਪਤਨੀ ਥੋੜਾ ਖੁਸ਼ ਦਿਖਾਈ ਦਿੱਤੇ, ਥੋੜਾ ਇਨਸਾਫ ਤਾਂ ਮਿਲਿਆ, ਖੈਰ ਦੇਰ ਆਏ ਦਰੁਸਤ ਆਏ। ਐਸਐਸਪੀ ਨਾਨਕ ਸਿੰਘ ਦੇ ਵੱਲੋਂ ਚਾਰ ਐਸਐਚਓ ਨੂੰ ਸਸਪੈਂਡ ਕਰਕੇ ਪਟਿਆਲੇ ਤੋਂ ਟ੍ਰਾਂਸਫਰ ਕਰ ਦਿੱਤਾ ਗਿਆ। ਹਾਲਾਂਕਿ ਉਹਨਾਂ ਦੀ ਪਤਨੀ ਥੋੜਾ ਖੁਸ਼ ਵੀ ਦਿਖਾਈ ਦਿੱਤੇ, ਉਹਨਾਂ ਨੇ ਮੀਡੀਆ ਦਾ ਧੰਨਵਾਦ ਵੀ ਕੀਤਾ ਕਿ ਮੀਡੀਆ ਸਾਡਾ ਬਹੁਤ ਸਾਥ ਦਿੱਤਾ। ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ ਮਹਾਰਾਣੀ ਪ੍ਰਨੀਤ ਕੌਰ ਤੇ ਗਾਂਧੀ ਹੈ ਆਪਣਾ ਸਾਬਕਾ ਐਮਪੀ ਧਰਮਵੀਰ ਗਾਂਧੀ, ਉਹ ਉੱਥੇ ਪਹੁੰਚੇ ਸੀ। ਉਹਨਾਂ ਨੇ ਕਿਹਾ ਵੀ ਕੱਲ ਇਹ ਗੱਲ ਉੱਠੀ ਸੀ ਸੰਸਦ ਦੇ ਵਿੱਚ, ਇਹ ਹੁਣ ਦੁਬਾਰਾ ਗੱਲ ਰਾਸ਼ਟਰਪਤੀ ਕੋਲ ਅਸੀਂ ਉਠਾ ਰਹੇ ਹਾਂ, ਪਰਸੋਂ ਨੂੰ ਅਸੀਂ ਉਹਨਾਂ ਨੂੰ ਮਿਲਣ ਜਾਵਾਂਗੇ, ਕਿਉਂਕਿ ਅਸੀਂ ਜਿਹੜੇ ਆਰੋਪੀ ਨੇ ਉਹਨਾਂ ਨੂੰ ਐਵੇਂ ਛੱਡਾਂਗੇ ਨਹੀਂ। ਸੋ ਦੋਸਤੋ, ਇਹ ਕਰਨਲ ਦੇ ਕੇਸ ਦੀ ਸਾਡੀ ਅੱਜ ਦੀ ਅਪਡੇਟ ਸੀ। ਇਹਦੀ ਜੋ ਵੀ ਅਗਲੀ ਅਪਡੇਟ ਹੋਏਗੀ ਉਹ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ।